ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਵੱਲੋਂ ਲੁਧਿਆਣਾ ਦੇ ਘੰਟਾਘਰ ਚੌਂਕ ਵਿਖੇ ਪੰਜਾਬ ਸਰਕਾਰ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਪ੍ਰਦਰਸ਼ਨਕਾਰੀਆਂ ਨੇ ਪੰਜਾਬ ਸਰਕਾਰ ਤੇ ਰਾਜ ਦੀ ਕਾਨੂੰਨ ਵਿਵਸਥਾ ਨੂੰ ਹੱਥੋਂ ਨਿਕਲਣ ਦਾ ਆਰੋਪ ਲਗਾਇਆ ਹੈ। ਪ੍ਰਦਰਸ਼ਨਕਾਰੀ ਏਬੀਵੀਪੀ ਨੇਤਾਵਾਂ ਦਾ ਕਹਿਣਾ ਸੀ ਕਿ ਰਾਜ ਵਿੱਚ ਆਏ ਦਿਨ ਅਪਰਾਧਿਕ ਘਟਨਾਵਾਂ ਵਾਪਰ ਰਹੀਆਂ ਨੇ, ਪਰ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਹਾਲਾਤਾਂ ਨੂੰ ਕੰਟਰੋਲ ਕਰਨ ਦੇ ਵਿੱਚ ਫੇਲ ਹੋਈ ਹੈ।
ਇਸ ਲਈ ਕੀਤਾ ਗਿਆ ਹੈ ਕਿਉਂਕਿ ਜਿੱਦਾਂ ਕਿ ਦੇਖਿਆ ਜਾ ਸਕਦਾ ਹੈ ਕਿ ਪੰਜਾਬ 'ਚ ਕਾਨੂੰਨੀ ਵਿਵਸਥਾ ਜਿਹੜੀ ਹੈ ਸੁਧਰ ਨਹੀਂ ਚੱਲ ਰਹੀ, ਜਿਸ ਤਰ੍ਹਾਂ ਨੂੰ ਹੋਣਾ ਚਾਹੀਦਾ ਨਹੀਂ ਚੱਲ ਰਹੀ ਹੈ। ਹੁਣ ਘਰ ਦੇ ਜਿਹੜੇ ਲੋਕ ਹੈ, ਆਪਣੇ ਬੇਟੀਆਂ ਨੂੰ ਬਾਹਰ ਨਿਕਲਣ ਲਈ ਸੋਚਦੇ ਇੱਕ ਵਾਰੀ। ਉਹ ਟਾਈਮ ਕਿੱਥੇ ਗਿਆ ਜਿੱਥੇ ਆਪਾਂ ਕਹਿੰਦੇ ਕਿ ਆਪਾਂ ਆਜ਼ਾਦ ਭਾਰਤ 'ਚ ਰਹਿੰਦੇ ਹਾਂ? ਉਹ ਟਾਈਮ ਕਿੱਥੇ ਹੈ? ਉਹ ਆਪਾਂ ਫੀਲ ਕਰ ਸਕਦੇ ਹਾਂ। ਹੁਣ ਆਪਾਂ ਇਸ ਲਈ ਇਕੱਠੇ ਹੋਏ ਹਾਂ ਕਿ ਫਿਲੌਰ ਦਾ ਇੱਕ ਮੁਹੰਮਦ ਜੁਨੈਦ ਨਾਮ ਦਾ ਇੱਕ ਵਿਅਕਤੀ ਅੰਮ੍ਰਿਤਸਰ 'ਚ ਜਾ ਕੇ ਰੇਪ ਕਰਦਾ ਹੈ 16 ਸਾਲ ਦੀ ਕੁੜੀ ਦਾ, ਮਾਸੂਮ ਕੁੜੀ ਦਾ। ਇਸ ਕਰਕੇ ਉਹਨੂੰ ਸਜ਼ਾ ਦੇਣ ਵਾਸਤੇ ਕੈਪਟਨ ਸਰਕਾਰ ਨੇ ਕੋਈ ਕਦਮ ਨਹੀਂ ਲਿਆ। ਉਸ ਤੋਂ ਇਲਾਵਾ ਉਹਨਾਂ ਨੂੰ ਬਚਾਉਣ ਲਈ ਮੀਡੀਆ 'ਚ ਵੀ ਇਹ ਗੱਲ ਨਹੀਂ ਆਉਣ ਦਿੱਤੀ। 3 ਦਿਨ ਬਾਅਦ ਮੀਡੀਆ 'ਚ ਇਹ ਗੱਲ ਆਈ ਹੈ, ਉਹ ਵੀ ਇੱਕ ਅਖਬਾਰ ਨੇ ਜਦੋਂ ਕੱਢਿਆ ਹੈ, ਉਸ ਤੋਂ ਬਾਅਦ ਇਹ ਸਾਰਾ ਕੁਝ ਪਤਾ ਲੱਗਿਆ ਹੈ। ਇਹ ਕਿੰਨੀ ਸ਼ਰਮ ਦੀ ਗੱਲ ਹੈ ਕਿ ਸਰਕਾਰ 'ਚ ਐਸੀ ਸਰਕਾਰ ਹੋਣ ਦਾ ਕੀ ਫਾਇਦਾ ਹੈ? ਹੁਣ ਆਪਾਂ ਗੱਲ ਕਰਦੇ ਹਾਂ ਜਦੋਂ ਕਿ ਕਿਸੇ ਵੀ ਨਾਗਰਿਕ ਨੂੰ ਕੀ ਮੂਲਭੂਤ ਸੁਵਿਧਾ ਮਿਲਣੀ ਚਾਹੀਦੀ ਹੈ, ਉਹਦੀ ਸੁਰੱਖਿਆ ਹੀ ਜੇ ਨਹੀਂ ਤੁਸੀਂ ਦੇ ਸਕਦੇ ਹੋ ਤਾਂ ਤੁਹਾਨੂੰ ਗੱਦੀ 'ਚ ਬੈਠਣ ਦਾ ਕੋਈ ਅਧਿਕਾਰ ਹੀ ਨਹੀਂ ਹੈ। ਇਹ ਗੱਲ ਆਪਾਂ ਕਹਿਣ ਲਈ ਅੱਜ ਇੱਥੇ ਇਕੱਠੇ ਹੋਏ ਹਾਂ।
ਕੈਪਟਨ ਸਾਹਿਬ, तुम शर्म करो।
ਸ਼ਰਮ ਕਰੋ, ਸ਼ਰਮ ਕਰੋ। ਦੇਖੋ ਜੀ, ਇਹ ਸਾਡੀ ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਹੁਣ ਕੱਲ ਅੰਮ੍ਰਿਤਸਰ 'ਚ ਵੀ ਧਰਨਾ ਲਾਇਆ ਹੈ, ਪਰ ਜੇ ਆਰੋਪੀਆਂ ਦੇ ਖਿਲਾਫ ਕੋਈ ਨਹੀਂ ਸਜ਼ਾ ਹੋਏਗੀ ਤੇ ਆਪਾਂ ਚੱਕਾ ਜਾਮ ਕਰਾਂਗੇ ਪੂਰੇ ਪੰਜਾਬ 'ਚ, ਕਿਉਂਕਿ ਵਿਦਿਆਰਥੀ ਹੁਣ ਚੁੱਪ ਨਹੀਂ ਬੈਠੇਗਾ। ਹੁਣ ਦੇਸ਼ ਦਾ ਨਾਗਰਿਕ ਸਜਗ ਹੋ ਗਿਆ ਹੈ। ਹੁਣ ਕੋਈ ਵੀ ਜੇ ਘਟਨਾ ਵਾਪਰਦੀ ਹੈ ਤੇ ਉਹਦੇ ਲਈ ਵਿਦਿਆਰਥੀ ਪਰਿਸ਼ਦ ਸੜਕ ਤੇ ਆਏਗੀ ਤੇ ਆਪਣੀ ਆਵਾਜ਼ ਬੁਲੰਦ ਕਰੇਗੀ। ਜਿੱਦਾਂ ਕਿ ਆਪਾਂ ਦੇਖ ਸਕਦੇ ਹਾਂ ਕਿ ਮੁਖਤਾਰ ਅੰਸਾਰੀ ਨਾਮ ਦਾ ਇੱਕ ਆਰੋਪੀ ਯੂਪੀ 'ਚ ਉਹਨੇ ਇੰਨੇ ਅਪਰਾਧ ਕੀਤੇ ਆ ਤੇ ਉਹਦੇ ਲਈ ਸਾਰੀ ਵੱਖ-ਵੱਖ ਪਾਰਟੀਆਂ ਇਹ ਮੁੱਦਾ ਚੱਕਦੀਆਂ ਨੇ ਕਿ ਉਸ ਨੂੰ ਸੰਰਕਸ਼ਣ ਦੇਣ ਲਈ ਇੱਥੇ ਜੇਲ੍ਹ 'ਚ ਰੱਖਿਆ ਗਿਆ, ਰੋਪੜ ਜੇਲ੍ਹ 'ਚ। ਉਹਨੇ ਇੰਨੇ ਅਪਰਾਧ ਉੱਥੇ ਯੂਪੀ 'ਚ ਕੀਤੇ ਹੈ। ਜੇ ਆਪਾਂ ਕਹਿੰਦੇ ਆ ਕਿ ਕੋਈ ਸੁਵਿਧਾ ਦੇਣੀ ਹੈ ਸਜ਼ਾ ਉਹਨੂੰ, ਤੇ ਤੁਸੀਂ 5 ਸਟਾਰ ਸਜ਼ਾ ਦੋਗੇ ਜੇਲ੍ਹ 'ਚ ਜਾ ਕੇ? ਇਹ ਗੱਲ ਨੂੰ ਆਪਾਂ ਰੱਖ ਰਹੇ ਹਾਂ ਕਿ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਸਰਕਾਰ ਸੰਰਕਸ਼ਣ ਦੇ ਰਹੀ ਹੈ।
ਕੋਈ ਜ਼ਿਆਦਾ ਮੰਗ ਨਹੀਂ ਹੈ। ਸਾਡੀ ਮੰਗ ਸਿਰਫ ਸਰਕਾਰ ਤੋਂ ਇਹੀ ਹੈ ਕਿ ਦੋਸ਼ੀਆਂ ਨੂੰ ਜਿਹੜੀ ਬਣਦੀ ਸਜ਼ਾ ਉਹ ਦਿੱਤੀ ਜਾਏ। ਸਰਕਾਰ ਕਰ ਕੀ ਰਹੀ ਹੈ? ਸਰਕਾਰ ਦਾ ਕਰਨ ਦਾ ਤਰੀਕਾ ਹੋਣਾ ਚਾਹੀਦਾ ਹੈ। ਸਰਕਾਰ ਨੂੰ ਚਾਹੀਦਾ ਹੈ ਕਿ ਜੋ ਚੀਜ਼ਾਂ ਔਨ ਫੀਲਡ ਹੋ ਰਹੀਆਂ, ਔਨ ਫੀਲਡ ਉਤਰ ਕੇ ਦੇਖਿਆ ਜਾਏ। ਸਰਕਾਰ ਕਰ ਕੀ ਰਹੀ ਹੈ? ਏਸੀ ਕਮਰੇ 'ਚ ਬੈਠ ਕੇ ਸਿਰਫ ਮਜ਼ੇ ਲੈ ਰਹੀ ਹੈ। ਸਰਕਾਰ ਨੂੰ ਸਿਰਫ ਆਮ ਪਬਲਿਕ ਨਾਲ ਹੀ ਨਹੀਂ, ਸਭ ਦੇ ਨਾਲ ਮਿਲ ਕੇ ਕੰਮ ਕਰਨਾ ਚਾਹੀਦਾ ਹੈ। ਸਰਕਾਰ ਸਿਸਟਮ ਦੇ ਹਿਸਾਬ ਨਾਲ ਕੁਝ ਨਹੀਂ ਕਰ ਰਹੀ, ਸਰਕਾਰ ਸਿਰਫ ਸਿਸਟਮ ਨਾਲ ਖੇਡ ਰਹੀ ਹੈ। ਸਰਕਾਰ ਨੂੰ ਜਿਹਦੇ ਨਾਲ ਕੰਮ ਕਰਨਾ ਚਾਹੀਦਾ ਹੈ, ਉਹਦੇ ਨਾਲ ਤਾਂ ਕਦੇ ਕੀਤਾ ਹੀ ਨਹੀਂ ਹੈ। ਪਬਲਿਕ ਦੀ ਚੀਜ਼ਾਂ ਸੁਣੀਆਂ ਨੇ ਕਦੇ? 4 ਸਾਲ ਹੁੰਦੇ ਆ ਗਏ ਨੇ ਸਰਕਾਰ ਨੂੰ, ਸਰਕਾਰ ਨੇ ਕੀਤਾ ਕੀ ਹੈ? ਸਿਰਫ ਪੁਲ ਹੀ ਬਣਾਏ ਗਏ ਨੇ ਜਾਂ ਫਿਰ ਫੋਟੋਆਂ ਕਰਾਈਆਂ ਗਈਆਂ ਨੇ। ਕੁਝ ਕੀਤਾ ਹੈ ਸਰਕਾਰ ਨੇ? ਕਾਨੂੰਨ ਵਿਵਸਥਾ ਜਾ ਕਿੱਥੇ ਰਹੀ ਹੈ? ਕੁੜੀਆਂ ਸੇਫ ਨਹੀਂ ਹੈ।
ਸਰਕਾਰ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ।
ਸਾਡੀ ਸਿਰਫ ਇੱਕੋ ਹੀ ਮੰਗ ਹੈ, ਬਣਦਾ ਇਨਸਾਫ ਦਿੱਤਾ ਜਾਏ। ਜੇ ਸਰਕਾਰ ਮੰਨਦੀ ਹੈ ਤਾਂ ਠੀਕ ਹੈ, ਨਹੀਂ ਮੰਨਦੀ ਹੈ ਤਾਂ ਸਾਡੀ ਪਾਰਟੀ ਚੱਕਾ ਜਾਮ ਕਰੇਗੀ ਤੇ ਪੂਰਾ ਹੀ ਕਰੇਗੀ। ਸਰਕਾਰ ਨੂੰ ਕਿਤੇ ਵੀ ਬਖਸ਼ਿਆ ਨਹੀਂ ਜਾਏਗਾ। ਅਸੀਂ ਕਿਸੇ ਥੱਲੇ ਰਹਿ ਕੇ ਕੰਮ ਕਰਨਾ ਮਨਜ਼ੂਰ ਨਹੀਂ ਕਰਦੇ।
Bureau report, SMZ News.